ਹੱਥ। ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਵਿੱਚ ਬਿਰਾਜਮਾਨ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ, ਗੁਰੂ ਸਾਧ ਸੰਗਤ ਜੀਓ, ਇੱਕ ਵਾਰ ਆਪਣੀ ਰਸਨਾ ਨੂੰ ਪਵਿੱਤਰ ਕਰ ਲਈਏ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਦੁਹਰਾਣਾ ਕਰੋ ਜੀ। ਆਪਣੀ ਰਸਨਾ ਦੇ ਦੁਆਰਾ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਇੱਕ ਵਾਰ ਆਖਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਸ ਮਨੁੱਖ ਨੂੰ ਇੱਕ ਮਾਨਸ ਜਨਮ ਦੇ ਕਰਕੇ ਵਡਭਾਗਾ ਬਣਾਇਆ ਹੈ। ਭਗਤ ਕਬੀਰ ਜੀ ਬਚਨ ਕਰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਏ ਗਿਰਹੇ, ਬਹੁਰ ਨਾ ਲਾਗੈ ਡਾਰ। ਭਗਤ ਕਬੀਰ ਜੀ ਬਚਨ ਕਰਦੇ ਨੇ ਕਿ ਇਹ ਜਿਹੜਾ ਮਾਨਸ ਜਨਮ ਹੈ ਨਾ, ਇਹ ਮਨੁੱਖਾ ਜਨਮ ਹੈ, ਇਹ ਵਾਰ-ਵਾਰ ਨਹੀਂ ਆਉਣਾ, ਇਹ ਵਾਰ-ਵਾਰ ਮਿਲਣਾ ਨਹੀਂ, ਕਿਉਂਕਿ ਜਿਹੜਾ ਇੱਕੋ ਵਾਰ ਮਾਨਸ ਜਨਮ ਪ੍ਰਾਪਤ ਹੋਇਆ, ਇਹ ਮਾਨਸ ਜਨਮ ਮਿਲਦਾ ਕਿਉਂ ਹੈ? ਆਪਾਂ ਇਹ 'ਤੇ ਵਿਚਾਰ ਕਰਾਂਗੇ ਕਿ ਮਾਨਸ ਜਨਮ ਪ੍ਰਮਾਤਮਾ ਨੇ ਕਿਉਂ ਬਣਾਇਆ, ਕਿਸ ਤਰ੍ਹਾਂ ਬਣਾਇਆ, ਕਿਸ ਮਕਸਦ ਵਾਸਤੇ ਬਣਾਉਣਾ ਕੀਤਾ। ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿ ਰਹੀ ਹੈ ਕਿ ਜਿਹੜਾ ਮਾਨਸ ਜਨਮ ਹੈ ਨਾ, ਇਹ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਹੈ ਇੱਕ ਹੈ, ਔਰ ਜਿਸ ਮਾਨਸ ਜਨਮ ਨੂੰ ਸਮਝਣ ਦੀ ਵੀ ਸੋਝੀ ਹੈ, ਇਸ ਨੂੰ ਬੋਲਣ ਦੀ ਵੀ ਸੋਝੀ ਹੈ, ਇਸ ਨੂੰ ਦੂਸਰੇ ਨੂੰ ਸਮਝਾਉਣ ਦੀ ਵੀ ਸੋਝੀ ਹੈ, ਇਸ ਨੂੰ ਵੇਖ ਕੇ ਕੁਛ ਕਰਨ ਦੀ ਵੀ ਸੋਝੀ ਹੈ, ਔਰ ਭਾਵੇਂ ਸੋਝੀ ਦੂਸਰੇ ਵੀ ਜਨਮਾਂ ਦੇ ਵਿੱਚ ਹੈ, ਕੋਈ ਪਸ਼ੂ ਹੈ, ਪੰਛੀ ਹੈ, ਕੀੜਾ ਹੈ, ਪਤੰਗਾ, ਕੁਛ ਵੀ ਹੈ, ਜਿੰਨਾ ਵੀ ਚੁਰਾਸੀ ਲੱਖ ਜੂਨਾਂ ਦੇ ਵਿੱਚ ਆਉਂਦਾ ਹੈ, ਸੋਝੀ ਭਾਵੇਂ ਹੈ, ਪਰ ਗੁਰੂ ਪਿਆਰ ਵਾਲਿਓ, ਸਭ ਤੋਂ ਵੱਧ ਜਿਹੜੀ ਸੋਝੀ ਹੈ ਮਨੁੱਖ ਨੂੰ ਹੈ। ਇਸੇ ਕਰਕੇ ਪਾਤਸ਼ਾਹ ਨੇ ਇਸ ਨੂੰ ਸੂਝ ਬੂਝ ਬਖਸ਼ਿਸ਼ ਕਰ ਦਿੱਤੀ ਕਿ ਤੈਨੂੰ ਚੁਰਾਸੀ ਲੱਖ ਜੂਨਾਂ ਤੋਂ ਮੁਕਤੀ ਵਾਸਤੇ ਤੈਨੂੰ ਇਹ ਮਾਨਸ ਜਨਮ ਦਿੱਤਾ ਹੈ।
ਚੁਰਾਸੀ ਲੱਖ ਜੂਨਾਂ ਦੀ ਮੁਕਤੀ ਲੈਣ ਦੇ ਵਾਸਤੇ ਤੈਨੂੰ ਮਾਨਸ ਜਨਮ ਦਿੱਤਾ ਹੈ, ਤੇ ਇਸ ਜਨਮ ਦੇ ਵਿੱਚ ਆ ਕਰਕੇ ਤੂੰ ਕੀ ਕਰਨਾ ਹੈ? ਇਹ ਮੁਕਤੀ ਕਿਵੇਂ ਮਿਲਣੀ ਹੈ? ਮੁਕਤੀ ਗੁਰਮੁਖ ਪਿਆਰਿਓ ਆਪਣੇ ਕਾਰ ਵਿਹਾਰ ਕਰਕੇ ਨਹੀਂ ਮਿਲਣੀ, ਆਪਣੀਆਂ ਗੱਲਾਂ ਬਾਤਾਂ ਕਰਕੇ ਨਹੀਂ ਮਿਲਣੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਕਿ ਇੱਕੋ ਹੀ ਗੱਲ ਤੂੰ ਕਰਨੀ ਹੈ ਜੇ ਮੁਕਤੀ ਲੈਣੀ ਹੈ, ਜੇ ਪਰਮੇਸ਼ਰ ਦੇ ਨਾਲ ਤੂੰ ਮਿਲਾਪ ਕਰਨਾ ਹੈ ਨਾ, ਤੈਨੂੰ ਇੱਕੋ ਹੀ ਗੱਲ ਕਰਨੀ ਪੈਣੀ ਹੈ, ਉਹ ਪਰਮੇਸ਼ਰ ਦਾ ਸਿਮਰਨ, ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੀ ਬੰਦਗੀ। ਔਰ ਪਰਮੇਸ਼ਰ ਦੀ ਬੰਦਗੀ ਕਰਦਿਆਂ ਕਰਦਿਆਂ ਇੰਨਾ ਕੁ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਤੂੰ ਲੀਨ ਹੋ ਜਾਵੇਂ ਕਿ ਭਾਵੇਂ ਤੂੰ ਦੁਨੀਆ ਦੇ ਕਾਰ ਵਿਹਾਰ ਕਰਦਾ ਤੁਰਿਆ ਫਿਰੇ, ਪਰ ਜਿਹੜੀ ਤੇਰੀ ਲਿਵ ਹੈ ਉਹ ਪਰਮਾਤਮਾ ਦੇ ਨਾਲ ਜੁੜੀ ਹੋਣੀ ਚਾਹੀਦੀ ਹੈ। ਲਿਵ ਨਹੀਂ ਟੁੱਟਣੀ ਚਾਹੀਦੀ। ਕਾਰ ਵਿਹਾਰ ਤੂੰ ਦੁਨਿਆਵੀ ਕਰੀ ਜਾ, ਕਿਉਂਕਿ ਕਾਰਾਂ ਵਿਹਾਰਾਂ ਬਿਨਾਂ ਵੀ ਸਰਦਾ ਨਹੀਂ, ਇਹ ਕਰਨੇ ਪੈਂਦੇ ਨੇ। ਇਸ ਕਰਕੇ ਤੂੰ ਦੁਨੀਆ ਦੇ ਕਾਰ ਵਿਹਾਰਾਂ ਨੂੰ ਕਰਦਾ ਹੋਇਆ ਲਿਵ ਹੈ ਜਿਹੜੀ ਉਹ ਪ੍ਰਮਾਤਮਾ ਦੇ ਨਾਲ ਤੇਰੀ ਹੋਣੀ ਚਾਹੀਦੀ ਹੈ। ਔਰ ਤੇਰੇ ਮੁਖ ਦੇ ਵਿੱਚ ਵੀ ਸਿਮਰਨ ਹੋਣਾ ਚਾਹੀਦਾ, ਤੇਰੇ ਗਲੇ ਦੇ ਵਿੱਚ ਵੀ ਸਿਮਰਨ ਹੋਣਾ ਚਾਹੀਦਾ ਤੇ ਤੇਰੇ ਅੰਦਰ ਹਿਰਦੇ ਦੇ ਵਿੱਚ ਵੀ ਹੋਣਾ ਚਾਹੀਦਾ। ਗੁਰੂ ਪਿਆਰ ਵਾਲਿਓ, ਆਪਾਂ ਅਰਦਾਸ ਵਿੱਚ ਵੀ ਬੇਨਤੀ ਕਰਦੇ ਹਾਂ ਨਾ, ਜਦੋਂ ਤਿੰਨ ਵਾਰੀ ਵਾਹਿਗੁਰੂ ਸ਼ਬਦ ਆਉਂਦਾ ਹੈ ਕਿ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਨਾਮ ਚਿਤਾਵੈ, ਨਾਮ ਚਿਤਾਵਣ ਕਾ ਸਦਕਾ ਸਰਬ ਸੁਖ ਹੋਵੈ। ਇਹ ਸ਼ਬਦ ਆਪਾਂ ਪੜ੍ਹਦੇ ਹਾਂ, ਅਰਦਾਸ ਵਿੱਚ ਬੇਨਤੀ ਕਰਦੇ ਹਾਂ। ਉੱਥੇ ਵਾਹਿਗੁਰੂ ਜਪਾਉਣ ਦਾ ਨਹੀਂ, ਉੱਥੇ ਸਤਿਗੁਰਾਂ ਦੇ ਅੱਗੇ ਆਪਾਂ ਅਰਦਾਸ ਬੇਨਤੀ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਮੇਰੇ ਤੇ ਰਹਿਮਤ ਕਰ, ਮੇਰੇ ਤੇ ਬਖਸ਼ਿਸ਼ ਕਰ, ਮੇਰੇ ਤੇ ਕਿਰਪਾ ਕਰ, ਮੈਨੂੰ ਤੇਰੇ ਨਾਮ ਦੀ ਦਾਤ ਦੇ ਦੇ। ਜਿਹੜਾ ਤੇਰਾ ਨਾਮ ਹੈ, ਇਹ ਤਿੰਨ ਵਾਰੀ ਵਾਹਿਗੁਰੂ ਆਪਾਂ ਕਿਉਂ ਕਹਿੰਦੇ ਹਾਂ? ਕਿਉਂਕਿ ਤਿੰਨ ਵਾਰੀ ਵਾਹਿਗੁਰੂ ਕਹਿਣ ਦੇ ਨਾਲ ਇੱਕ ਤਾਂ ਜੀਭਾ ਜਿਹੜੀ ਉਹ ਪਵਿੱਤਰ ਹੋਵੇਗੀ, ਜੀਭਾ ਇਹ ਰਸਨਾ ਜਿਹੜੀ ਇਹ ਪਵਿੱਤਰ ਹੋਵੇਗੀ। ਦੂਸਰਾ ਤੇਰਾ ਜਿਹੜਾ ਗਲਾ ਇਹ ਪਵਿੱਤਰ ਹੋਵੇਗਾ। ਤੀਸਰਾ ਤੂੰ ਹਿਰਦੇ ਘਰ ਦੇ ਵਿੱਚੋਂ ਉਸ ਪਰਮੇਸ਼ਰ ਦਾ ਵਾਹਿਗੁਰੂ ਸਿਮਰਨ ਕਰੇਗਾ। ਹਿਰਦੇ ਘਰ ਦੇ ਵਿੱਚੋਂ, ਹਿਰਦਾ ਤੇਰਾ ਜਿਹੜਾ ਨਾ ਇਹ ਘਰ ਹੈ, ਅਸੀਂ ਜਦੋਂ ਕੋਈ ਵੀ ਚੀਜ਼ ਆ ਕੇ ਆਪਣੇ ਘਰ ਦੇ ਵਿੱਚ ਟਿਕਾਉਂਦੇ ਆ, ਕੋਈ ਵੀ ਬਾਹਰੋਂ ਵਸਤੂ ਲੈ ਕੇ ਆਈਏ ਨਾ, ਜਦੋਂ ਬਾਹਰ ਤੋਂ ਵਸਤੂ ਲੈ ਕੇ ਆਵਾਂਗੇ, ਉਹ ਘਰ ਦੇ ਵਿੱਚ ਰੱਖਾਂਗੇ, ਉਹ ਸਾਡਾ ਦੁਨਿਆਵੀ ਘਰ ਹੈ ਤੇ ਉਸ ਚੀਜ਼ ਨੂੰ ਆਪਾਂ ਸੰਭਾਲ ਕੇ ਵੀ ਰੱਖਾਂਗੇ। ਕੋਈ ਵੀ ਵਸਤੂ ਹੈ ਜਿਹੜੀ ਆਪਾਂ ਬਾਹਰ ਤੋਂ ਲੈ ਕੇ ਆਉਂਦੇ ਆ, ਉਸ ਨੂੰ ਘਰ ਵਿੱਚ ਰੱਖਣਾ ਤੇ ਘਰ ਦੇ ਵਿੱਚ ਰੱਖ ਕੇ ਉਸ ਦੀ ਮੁੜ ਕੇ ਸੰਭਾਲ ਕਰਨੀ, ਇਹ ਵੀ ਆਪਣਾ ਮੁੱਢਲਾ ਫਰਜ਼ ਬਣਦਾ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਸਾਨੂੰ ਬਚਨ ਕੀਤਾ ਹੈ ਕਿ ਤੁਸੀਂ ਹਿਰਦੇ ਘਰ ਦੇ ਵਿੱਚ ਨਾਮ ਨੂੰ ਸੰਭਾਲ ਕੇ ਰੱਖਣਾ ਹੈ। ਪਹਿਲਾਂ ਹਿਰਦੇ ਘਰ ਦੇ ਵਿੱਚ ਨਾਮ ਨੂੰ ਟਿਕਾਉਣਾ ਕਰਨਾ। ਉਹ ਨਾਮ ਟਿਕੇਗਾ ਕਿਵੇਂ? ਕਿਉਂਕਿ ਤੁਸੀਂ ਸ਼ਬਦ ਦੇ ਜਿਹੜੇ ਵਿਚਾਰ